ਭਗਤ ਸਿੰਘ ਨੂੰ ਲਾਲ ਸਲਾਮ। 28 ਸਤੰਬਰ ਦਾ ਦਿਨ ਪਿਆਰਾ। 28 ਸਤੰਬਰ ਦਾ ਦਿਨ ਪਿਆਰਾ। ਇਨਕਲਾਬ ਜਿੰਦਾਬਾਦ। ਬਨੇਗਾ ਕਾਨੂੰਨ ਬਣਾਵਾਂਗੇ। ਬਨੇਗਾ ਕਾਨੂੰਨ ਬਣਾਵਾਂਗੇ। ਬਨੇਗਾ ਕਾਨੂੰਨ ਬਣਾਵਾਂਗੇ। ਇਨਕਲਾਬ ਜਿੰਦਾਬਾਦ। ਮੈਂ ਬੇਨਤੀ ਕਰਦਾ ਸਾਥੀਆਂ ਨੂੰ ਕਿ ਕੇਕ ਕੱਟਣ ਦੀ ਰਸਮ ਪੂਰੀ ਕਰੀਏ। ਸੁਬੇਗ, ਲੜਕੀਆਂ ਬੁਲਾ ਲਓ ਇੱਕ ਦੋ। ਜਿੰਦਾਬਾਦ। ਪਰਮ ਗੁਣੀ ਭਗਤ ਸਿੰਘ ਜਿੰਦਾਬਾਦ। ਮੈਂ ਕਹਾਂਗਾ, ਬਨੇਗਾ ਕਾਨੂੰਨ ਬਣਾਵਾਂਗੇ ਤੇ ਤੁਸੀਂ ਬਨੇਗਾ ਕਾਨੂੰਨ ਬਣਾਵਾਂਗੇ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਦੋ ਵਾਰ ਬੋਲਣਾ ਹੁੰਦਾ ਮੈਂ ਤੇ ਫਿਰ ਤੁਸੀਂ। ਇਨਕਲਾਬ।
ਹਾਂਜੀ, ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਜਟਵਾਲ ਤੋਂ। ਇਸ ਟਾਈਮ ਦੀਆਂ ਜਿਹੜੀ ਲਾਈਵ ਤਸਵੀਰਾਂ ਨੇ ਫਿਰੋਜ਼ਪੁਰ ਰੋਡ ਤੋਂ, ਜਿਹੜੀਆਂ ਤੁਹਾਨੂੰ ਲਾਲੋਵਾਲੇ ਤੋਂ ਜਿਹੜੇ ਆ ਤੋਂ ਦਿਖਾ ਜਿੱਥੇ ਕਿ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਇੱਥੇ ਅੱਜ ਜਿਹੜਾ ਜਨਮ ਦਿਨ ਜਿਹੜਾ ਉਹਨਾਂ ਵੱਲੋਂ ਜਿਹੜਾ ਮਨਾਇਆ ਜਾ ਰਿਹਾ ਤੇ ਜਿਹੜੇ ਇੱਥੇ ਨੌਜਵਾਨ ਤੇ ਜਿਹੜੀਆਂ ਲੜਕੀਆਂ ਵੀ ਜਿਹੜੀਆਂ ਬਹੁਤ ਹੀ ਵੱਡੀ ਗਿਣਤੀ 'ਚ ਜਿਹੜੇ ਮੌਜੂਦ ਹੈ।
ਇੱਕ ਨਾ ਇਹ ਠੀਕ ਗੱਲ ਹੈ, ਕੇਕ ਕੱਟੇਗਾ ਤੇ ਫਿਰ ਭੱਜੜ ਪੈ ਜਾਂਦੀ ਹੈ ਕਈ ਵਾਰ। ਇੱਕ ਬੱਸ ਵਿੱਚ ਜਿਹੜੀ ਆ ਲਾਸਟ ਵਾਲੀ ਬੱਸ ਹੈ ਨਾ ਇੱਧਰ ਵਾਲੀ, ਇਹਦੇ 'ਚ ਕੁੜੀਆਂ ਜਾਣਗੀਆਂ, ਬਾਕੀ ਜੇ ਮੁੰਡੇ ਜਿਹੜੇ ਐਡਜਸਟਮੈਂਟ ਕਰਨਗੇ। ਜਿੰਨੀਆਂ ਕੁੜੀਆਂ ਸਾਡੇ ਜਿੰਨੇ ਵੀ ਸਟਾਫ ਹੈ ਬਾਕੀ ਦਾ, ਉਹ ਇੱਥੇ ਬੈਠਣਗੇ।
ਇਸ ਟਾਈਮ ਦੀ ਜਿਹੜੀ ਲਾਈਵ ਤਸਵੀਰਾਂ ਨੇ ਅਸੀਂ ਤੁਹਾਨੂੰ ਫਿਰੋਜ਼ਪੁਰ ਰੋਡ ਲਾਲੋਵਾਲ ਦੇ ਨਜ਼ਦੀਕ ਤੋਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਹ ਨੌਜਵਾਨ ਜਿਹੜੇ ਸਾਰੇ ਇਕੱਠੇ ਹੋਏ ਨੇ, ਇਹਨਾਂ ਵੱਲੋਂ ਜਿਹੜਾ ਕੇਕ ਕੱਟਣ ਦੀ ਰਸਮ ਤੋਂ ਬਾਅਦ ਜਿਹੜਾ ਇਹਨਾਂ ਵੱਲੋਂ ਜਿਹੜਾ ਮੋਗੇ ਜਿਹੜਾ ਰਵਾਨਾ ਹੋਇਆ ਜਾਵੇਗਾ ਤੇ ਉੱਥੇ ਪਹੁੰਚਣ ਤੋਂ ਪਹਿਲਾਂ ਜਲਾਲਾਬਾਦ ਵੀ ਇਹਨਾਂ ਵੱਲੋਂ ਇੱਕ ਜਿਹੜਾ ਸ਼ਹੀਦ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਜਨਮ ਦਿਨ ਦਾ ਕੇਕ ਜਿਹੜਾ ਇੱਥੇ ਕੱਟਿਆ ਜਾਵੇਗਾ।
ਆਹ ਵਾਲੀ ਬੱਸ 'ਚ ਕਮਲ ਲਿਖਿਆ ਇੱਧਰ ਆ ਇਸ ਸਾਈਡ ਤੇ ਬਾਕੀ ਦੋ ਬੱਸਾਂ ਦੇ ਵਿੱਚ ਇੱਕ ਬੇਨਤੀ ਇਹ ਹੈ ਕਿ ਸੀਟਾਂ ਲਿਮਟਿਡ ਹੁੰਦੀਆਂ, ਇੱਕ ਘੰਟੇ ਬਾਅਦ ਆਪਣੇ ਆਪ ਅਸੀਂ ਬਦਲੀ ਕਰੀਏ, ਕਹਿਣਾ ਨਾ ਪਵੇ। ਕਈ ਵਾਰ ਕੀ ਹੁੰਦਾ ਕਿ ਅਸੀਂ ਬਹਿ ਜਾਂਦੇ ਆ ਤੇ ਫਿਰ ਗੜਬੜ ਹੁੰਦੀ ਹੈ। ਤੇ ਇਸ ਕਰਕੇ ਇੱਕ ਸਾਡੇ ਭੈਣ ਜੀ ਆਏ ਆ, ਰਮੇਸ਼ ਦੇ ਮਿਸਿਜ ਹੈਗੇ ਆ, ਉਹਨਾਂ ਨੂੰ ਵੀ ਬੇਨਤੀ ਤੋਂ ਵੀ ਇੱਥੇ ਜਿਹੜੇ ਆ ਅੱਗੇ ਆਉਣ ਆ, ਤੁਸੀਂ ਅੱਗੇ ਆ ਜਾਓ।
RB live media ਤੇ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੋਂ ਲਾਲੋਵਾਲ ਦੇ ਕੋਲ ਤੋਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ।
ਤੇ ਕੋਈ ਗੜਬੜ ਨਹੀਂ ਕਰਨੀ, ਆਪੇ ਆਪਣੇ ਆਪ ਬਦਲੀ ਕਰਨੀ ਹੈ। ਆਪਾਂ ਸਾਰੇ ਹੀ ਸਾਰੇ ਰਿਸ਼ਤੇਦਾਰ ਆ ਇੱਕ ਦੂਜੇ ਦੇ, ਹਨਾ, ਤੇ ਇਸ ਕਰਕੇ ਆਪਾਂ ਆਪਸ ਵਿੱਚ ਉਲਝਣ ਨਹੀਂ ਪੈਦਾ ਕਰਨੀ।
ਦੇਖ ਸਕਦੇ ਹੋ ਕਿ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਦਾ ਜਿਹੜਾ ਕੇਕ ਹੈ, ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜਾ ਇਹ ਨੌਜਵਾਨਾਂ ਵੱਲੋਂ ਜਿਹੜਾ ਇੱਥੇ ਕੱਟਿਆ ਜਾਏਗਾ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਇੱਥੇ ਨੌਜਵਾਨ ਜਿਹੜੇ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਫਿਰੋਜ਼ਪੁਰ ਰੋਡ ਤੋਂ ਜਿਹੜੀਆਂ ਅਸੀਂ ਜਿਹੜੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਜਨਮ ਦਿਨ ਦਾ ਜਿਹੜਾ ਇਹ ਕੇਕ ਜਿਹੜਾ ਇੱਥੇ ਅੱਜ ਜਿਹੜਾ ਇਹ ਕੱਟਿਆ ਜਾਵੇਗਾ। ਤੇ ਜਿਹੜੇ ਬੱਸਾਂ ਤੇ ਜਿਹੜਾ ਜ਼ਰੀਏ ਜਿਹੜਾ ਇਹ ਨੌਜਵਾਨਾਂ ਵੱਲੋਂ ਕੋਈ ਲੜਕੀਆਂ ਵੀ ਜਿਹੜੀਆਂ ਇੱਥੇ ਮੌਜੂਦ ਨੇ, ਜਿਹੜੀਆਂ ਇਕੱਠੇ ਹੋਏ ਨੇ ਸਾਰੇ ਨੌਜਵਾਨ ਜਿਹੜੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ।
ਇਹ ਜਿਹੜੀ ਇਹਨਾਂ ਨਾਲ ਜਿਹੜੀ ਹੈ ਟੀਮ ਜਿਹੜੀ ਬਣਾਈ ਗਈ ਹੈ ਤੇ ਜਲਾਲਾਬਾਦ ਵੀ ਜਾਏਗੀ ਤੇ ਉੱਥੇ ਵੀ ਇਹਨਾਂ ਦਾ ਜਿਹੜਾ ਕੇਕ ਜਿਹੜਾ ਸਰਦਾਰ ਭਗਤ ਸਿੰਘ ਜੀ ਦਾ ਕੱਟਿਆ ਜਾਏਗਾ।
28 ਸਤੰਬਰ ਦਾ ਦਿਨ ਪਿਆਰਾ, ਭਗਤ ਸਿੰਘ ਦਾ ਜਨਮ ਦਿਹਾੜਾ। 28 ਸਤੰਬਰ ਦਾ ਦਿਨ ਪਿਆਰਾ, ਭਗਤ ਸਿੰਘ ਦਾ ਜਨਮ ਦਿਹਾੜਾ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। 28 ਸਤੰਬਰ ਦਾ ਦਿਨ ਪਿਆਰਾ, ਭਗਤ ਸਿੰਘ ਦਾ ਜਨਮ ਦਿਹਾੜਾ। 28 ਸਤੰਬਰ ਦਾ ਦਿਨ ਪਿਆਰਾ, ਭਗਤ ਸਿੰਘ ਦਾ ਜਨਮ ਦਿਹਾੜਾ। ਪਰਮ ਗੁਣੀ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਪਰਮ ਗੁਣੀ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। 28 ਸਤੰਬਰ ਦਾ ਦਿਨ ਪਿਆਰਾ, ਭਗਤ ਸਿੰਘ ਦਾ ਜਨਮ ਦਿਹਾੜਾ। 28 ਸਤੰਬਰ ਦਾ ਦਿਨ ਪਿਆਰਾ।
ਗੁਣੀ ਭਗਤ ਸਿੰਘ ਦੇ 117ਵੇਂ ਜਨਮ ਦਿਨ ਦੀਆਂ ਸਮੁੱਚੇ ਪੰਜਾਬ ਦੇ ਨੌਜਵਾਨਾਂ, ਵਿਦਿਆਰਥੀਆਂ ਤੇ ਆਮ ਲੋਕਾਂ ਨੂੰ ਜਿਹੜੀ ਹੈ ਸਾਡੀ ਰੁਜ਼ਗਾਰ ਪ੍ਰਾਪਤੀ ਮੁਹਿੰਮ ਵੱਲੋਂ ਬਹੁਤ ਬਹੁਤ ਜਿਹੜੀਆਂ ਉਹ ਮੁਬਾਰਕਾਂ। ਤੁਹਾਨੂੰ ਵੀ ਦੋਸਤੋ ਮੁਬਾਰਕਾਂ ਕਿ ਤੁਸੀਂ ਖੁਸ਼ਕਿਸਮਤ ਹੋ ਜਿਹੜੇ ਇੱਕ ਸੋਚ ਨੂੰ ਪਿਆਰ ਕਰਦੇ ਹੋ। ਉਸ ਭਗਤ ਸਿੰਘ ਜਿਹੜਾ 117 ਸਾਲਾਂ ਦਾ ਹੋ ਕੇ ਵੀ ਅੱਜ 23 ਸਾਲਾਂ ਦਾ ਨੌਜਵਾਨ ਹੈ, ਉਹਨੂੰ ਆਪਣਾ ਆਦਰਸ਼, ਆਪਣਾ ਰੋਲ ਮਾਡਲ ਮੰਨਦੇ ਹੋ। ਅੱਜ ਉਹਨਾਂ ਦੇ 117ਵੇਂ ਜਨਮ ਦਿਨ ਤੇ ਆਪਾਂ ਇੱਕ ਭਗਤ ਸਿੰਘ ਦੇ ਨਾਂ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਬੇਰੁਜ਼ਗਾਰ ਨੌਜਵਾਨਾਂ ਲਈ ਰੁਜ਼ਗਾਰ ਦਾ ਕਾਨੂੰਨ ਪਾਸ ਹੋਵੇ, ਇਹ ਮਕਸਦ ਆ ਸਾਡਾ ਭਗਤ ਸਿੰਘ ਦਾ ਜਨਮ ਦਿਨ ਮਨਾਉਣ ਦਾ। ਕੋਈ ਬਨੇਗਾ ਦੀ ਟੀ-ਸ਼ਰਟ ਪਾ ਕੇ ਕੋਈ ਇੱਕ ਦਿਨ ਦੇ ਵਿੱਚ ਨਹੀਂ, ਇਹ 2 ਮਹੀਨਿਆਂ ਦੀ ਤਿਆਰੀ ਤੇ ਪਿਛਲੇ 25 ਸਾਲਾਂ ਦੀ ਤਿਆਰੀ ਦੇ ਬਾਵਜੂਦ ਜਿਹੜਾ ਹੈ ਅੱਜ ਆਪਾਂ ਇੱਕ ਪੁਰਅਮਨ ਡਿਸਿਪਲਨ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹ ਲੀਡਰ ਆਗੂ ਪੈਦਾ ਕਰਕੇ ਜਿਹੜੇ ਸਾਥੀ ਜਾ ਰਹੇ ਹੈ, ਉਹ ਚਾਹੇ ਇੱਕ ਵਿੱਦਿਅਕ ਅਦਾਰੇ ਦਾ ਆਗੂ ਹੋਵੇ, ਇੱਕ ਪਿੰਡ ਦਾ ਹੋਵੇ, ਇੱਕ ਬਲਾਕ ਦਾ ਹੋਵੇ, ਜ਼ਿਲ੍ਹੇ ਦਾ ਹੋਵੇ, ਇੱਕ ਸਟੇਟ ਦਾ ਆਗੂ ਹੋਵੇ, ਓਨੀ ਉਹਦੇ ਤੇ ਜ਼ਿੰਮੇਵਾਰੀ ਹੈ ਜਿੰਨੀ ਉਹਦੇ ਕੋਲ ਅਹੁਦੇਦਾਰੀ ਹੈ। ਤੇ ਆਪਾਂ ਜ਼ਿੰਮੇਵਾਰੀ ਦੇ ਨਾਲ ਡਿਸਿਪਲਨ ਦੇ ਵਿੱਚ ਜਾ ਕੇ ਇੱਕ ਵਧੀਆ ਮਨੁੱਖ ਹੋਣ ਦਾ ਜਿਹੜਾ ਹੈ ਉਹ ਰੋਲ ਵੀ ਅਦਾ ਕਰਨਾ। ਅਸੀਂ ਭਗਤ ਸਿੰਘ ਨੂੰ ਜੇ ਆਪਣਾ ਆਦਰਸ਼ ਮੰਨਦੇ ਹਾਂ ਤਾਂ ਭਗਤ ਸਿੰਘ ਦੀ ਸੋਚ ਵਰਗਾ ਬਣ ਕੇ ਜਿਹੜਾ ਹੈ ਉਹ ਜਾਣ ਦਾ ਕੰਮ ਕਰਨਾ ਹੈ। ਜਦੋਂ ਅਸੀਂ ਉੱਥੇ ਚਲੇ ਜਾਣਾ ਹੈ, ਕਿਸੇ ਨੇ ਆਸੇ-ਪਾਸੇ ਬਾਜ਼ਾਰਾਂ ਦੇ ਵਿੱਚ ਘੁੰਮਣ ਨਹੀਂ ਜਾਣਾ। ਜਦੋਂ ਤੱਕ ਪ੍ਰੋਗਰਾਮ ਚੱਲੇਗਾ, ਆਪਾਂ ਪ੍ਰੋਗਰਾਮ ਅਟੈਂਡ ਕਰਨਾ ਹੈ। ਜੇ ਲੰਗਰ ਦੀ ਵਿਵਸਥਾ ਹੋਏਗੀ, ਚਾਹ ਪਾਣੀ ਦੀ ਵਿਵਸਥਾ ਹੋਏਗੀ, ਤਾਂ ਭੀੜ ਨਹੀਂ ਕਰਨੀ, ਜਿਵੇਂ ਆਪਾਂ ਨੂੰ ਮਿਲੇਗੀ, ਕਿਉਂਕਿ ਆਪਾਂ ਰੋਜ਼ ਹੀ ਰੋਟੀ ਖਾਂਦੇ ਹਾਂ, ਰੋਜ਼ ਹੀ ਚਾਹ ਪੀਂਦੇ ਹਾਂ। ਕੋਈ ਧੱਕਾ ਮੁੱਕੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਜਿਹੜਾ ਮਿਸ ਡਿਸਿਪਲਨ ਨਾ ਹੋਵੇ। ਬੱਸ ਦੇ ਵਿੱਚ ਵੀ ਉਸੇ ਤਰ੍ਹਾਂ ਆਪਾਂ ਭੈਣਾਂ ਭਰਾਵਾਂ ਦੀ ਤਰ੍ਹਾਂ ਜਾਣਾ ਹੈ ਡਿਸਿਪਲਨ ਦੇ ਵਿੱਚ। ਤਾਂ ਮੈਂ ਤੁਹਾਡੇ ਤੋਂ ਇਸ ਗੱਲ ਦੀ ਉਮੀਦ ਕਰਦਾ ਕਿ ਜਿਹੜੀਆਂ ਗੱਲਾਂ ਕਹੀਆਂ ਤੁਸੀਂ ਉਹਨੂੰ ਅਮਲੀ ਰੂਪ ਦਿਓਗੇ। ਆਪਾਂ ਪਰਮ ਗੁਣੀ ਭਗਤ ਸਿੰਘ ਦੇ 117ਵੇਂ ਦਿਨ ਤੇ ਅੱਜ ਕੇਕ ਕੱਟ ਕੇ ਬਲਾਕ ਫਾਜ਼ਿਲਕਾ ਦੇ ਵੱਲੋਂ ਇੱਕ ਪੁਰ ਡਿਸਿਪਲਨ ਦੇ ਵਿੱਚ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣੇ। ਫਿਰ ਦੁਬਾਰਾ ਤੁਹਾਨੂੰ 117ਵੇਂ ਜਨਮ ਦਿਨ ਦੀਆਂ ਲੱਖ ਲੱਖ ਭਗਤ ਸਿੰਘ ਦੇ ਜਨਮ ਦਿਨ ਦੀਆਂ ਵਧਾਈਆਂ। ਔਰ ਤੁਸੀਂ ਖੁਸ਼ਕਿਸਮਤ ਹੋ ਕਿ ਤੁਹਾਡੇ ਹਿੱਸੇ ਦਿਨ ਆਇਆ।
ਤੇ ਮੈਂ ਹੁਣ ਬੇਨਤੀ ਕਰਾਂਗਾ, ਸ਼ਵੇਕ ਝੰਗੜ ਪੈਣੀ, ਸਰਵ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਦੇ ਸਕੱਤਰ ਨੇ ਆਪਣੇ, ਉਹ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ। ਉਸ ਤੋਂ ਬਾਅਦ ਆਪਾਂ ਜਿਹੜਾ ਕੇਕ ਕੱਟ ਕੇ ਤੇ ਆਰਾਮ ਦੇ ਨਾਲ ਜਲਾਲਾਬਾਦ ਰਵਾਨਾ ਹੋਣਾ ਹੈ। ਉੱਥੇ ਵੀ ਕੇਕ ਕੱਟਿਆ ਜਾਣਾ ਤੇ ਆਪਾਂ ਇਸੇ ਤਰ੍ਹਾਂ ਜੇ ਉਹ ਹੋਣਗੇ ਤੇ ਡਿਸਿਪਲਿਨ ਵਿੱਚ ਉਹਨਾਂ ਦੇ ਕੋਲ ਖੜਾਂਗੇ, ਜੇ ਉਹ ਚਲੇ ਗਏ ਤੇ ਹੌਲੀ ਹੌਲੀ ਪਿੱਛੇ ਆਪਾਂ ਵੀ ਤੁਰ ਚੱਲਾਂਗੇ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਸਾਡੇ ਨੌਜਵਾਨ ਸਾਥੀ, ਸਾਡੀਆਂ ਭੈਣਾਂ ਔਰ ਬੱਚੀਆਂ, ਅੱਜ ਜੋ ਆਪਾਂ ਪਰਮ ਗੁਣੀ ਭਗਤ ਸਿੰਘ ਦਾ 117ਵਾਂ ਜਨਮ ਦਿਨ ਮਨਾਉਣ ਵਾਸਤੇ ਮੋਗਾ ਦੀ ਧਰਤੀ ਤੇ ਜਾ ਰਹੇ ਹਾਂ, ਤਾਂ ਫਾਜ਼ਿਲਕਾ ਦੀ ਜਿਹੜੀ ਆਪਣੀ ਟੀਮ ਜਾ ਰਹੀ ਹੈ, ਬਹੁਤ ਸ਼ਾਨਦਾਰ। ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਤੁਹਾਨੂੰ ਵਧਾਈ ਦਿੰਦੇ ਹਾਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ। ਦੂਸਰਾ ਨੰਬਰ ਹੈ, ਕਿਉਂਕਿ ਆਪਣੇ ਵਿੱਚ ਮੀਡੀਆ ਵਾਲੇ ਸਾਥੀ ਆਏ ਹੋਏ ਹਨ, ਤਾਂ ਆਪਾਂ ਖਾਸ ਕਰਕੇ ਦੋ ਨਾਰੇ ਦੇਣੇ ਨੇ।
ਦੀ ਜਿਹੜੀ ਲਾਈਵ ਤਸਵੀਰਾਂ ਨੇ ਤੁਹਾਨੂੰ ਜਿਹੜੀਆਂ ਲਾਲੋਵਾਲੀ ਦੇ ਕੋਲ ਜਿਹੜੀਆਂ ਪੈਟਰੋਲ ਪੰਪ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਜਿਹੜੇ ਸਾਰੇ ਨੌਜਵਾਨ ਇਕੱਠੇ ਹੋਏ ਆ।
ਬੱਸ ਦੇ ਉੱਪਰ 10-10 ਦਿਨੇ ਚੜ੍ਹ ਜਾਓ, ਜ਼ਿਆਦਾ ਜਾਣ ਦੀ ਲੋੜ ਨਹੀਂ ਹੈ, ਤਾਂ ਕਿ ਫੋਟੋ ਹੋ ਜਾਵੇ ਇੱਕ ਵਧੀਆ ਜਿਹੜਾ ਆਪਾਂ।
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਤੇ ਇਸ ਮੌਕੇ ਤੇ ਸਾਰੇ ਜਿਹੜੇ ਹੈ ਨੌਜਵਾਨ ਜਿਹੜੇ ਇੱਥੇ ਇਕੱਠੇ ਹੋਏ ਆ ਤੇ ਜਿਨ੍ਹਾਂ ਦੇ ਵਿੱਚ ਪੂਰਾ ਜਜ਼ਬਾ ਜਿਹੜਾ ਆਜ਼ਾਦੀ ਦਾ ਕੁੱਟ-ਕੁੱਟ ਕੇ ਜਿਹੜਾ ਭਰਿਆ ਹੋਇਆ ਹੈ।
ਦੋਸਤੋ, ਆਵਾਜ਼ ਆ ਰਹੀ ਸਾਰਿਆਂ ਕੋਲੇ? ਆਵਾਜ਼ ਆ ਰਹੀ ਹੈ? ਆਪਣੀ ਆਵਾਜ਼ ਬੰਦ ਕਰਾਂਗੇ, ਫਿਰ ਆਏਗੀ ਆਵਾਜ਼। 2 ਮਿੰਟ ਲਾਣੇ ਆ, ਗੱਲਬਾਤ ਸੁਣ ਲਿਓ ਸਾਰੇ ਸਾਥੀ ਇੱਥੇ ਆਰਾਮ ਨਾਲ ਸੁਣ ਲਓ, ਕਿਉਂਕਿ ਆਪਾਂ ਮੈਸੇਜ ਜਿਹੜਾ ਦੇਣਾ ਹੈ ਨਾ।
ਇਹਨਾਂ ਵੱਲੋਂ ਜਿਹੜਾ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਇੱਥੇ ਜਨਮ ਦਿਨ ਦਾ ਜਿਹੜਾ ਇੱਥੇ ਕੇਕ ਕੱਟਿਆ ਜਾਵੇਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਵੱਲੋਂ
ਬੱਸਾਂ ਦੇ ਅੱਗੇ ਖੜ ਜਾਓ ਸਾਰੇ, 10-10 ਜਿਹਨੇ ਕੋਈ ਉੱਪਰ ਚੜ ਜਾਓ, ਬਸ ਜ਼ਿਆਦਾ ਨਹੀਂ। ਆਹ ਥੋੜਾ ਜਿਹਾ ਪਿੱਛੇ ਆ ਜਾਓ ਵੀਰੇ, ਅੱਗੋਂ ਬੈਠ ਨਾ ਜਾਵੇ ਬੱਸ ਉਹਦੀ, ਨੁਕਸਾਨ ਨਹੀਂ ਕਰਨਾ ਆਪਾਂ। ਹੈਂ? ਨਹੀਂ ਨਹੀਂ, ਉੱਪਰ ਨਹੀਂ ਬਿਠਾ ਕੇ ਜਾਵਾਂਗੇ, ਫੋਟੋ ਕਰਨੀ ਬਸ, ਫੋਟੋ ਤੋਂ ਬਾਅਦ ਸਾਰੇ ਅੰਦਰ ਜਾਣਗੇ।
ਲਾਈਵ ਤਸਵੀਰਾਂ ਤੁਹਾਨੂੰ ਲਾਲੋ ਵਾਲੀ ਮੋੜ ਤੋਂ ਪੰਪ ਤੋਂ ਦਿਖਾ ਰਹੇ ਹਾਂ।
ਆ ਜਿਹੜੇ ਇੱਧਰ ਉੱਧਰ ਜਾ ਰਹੇ ਆ ਨਾ, ਕੋਈ ਇਹ ਨਾ ਕਹੇ ਮੇਰੇ ਆਵਾਜ਼ ਮੈਨੂੰ ਪਤਾ ਨਹੀਂ ਲੱਗਿਆ। ਤੇ ਕੋਈ ਵੀ ਸੱਜਣ, ਕੋਈ ਵੀ ਸੱਜਣ ਅਗਰ ਗੜਬੜ ਕਰੇਗਾ, ਉਹ ਖੁਦ ਜ਼ਿੰਮੇਵਾਰ ਹੋਏਗਾ।
ਇਹਨਾਂ ਨੌਜਵਾਨਾਂ ਵੱਲੋਂ ਜਿਹੜਾ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਜਨਮ ਦਿਨ ਦਾ ਜਿਹੜਾ ਇੱਥੇ ਕੇਕ ਕੱਟਿਆ ਜਾਵੇਗਾ।
ਆਪਾਂ ਫਾਜ਼ਿਲਕਾ ਵਾਲੇ ਮੋਗਾ ਜਾਣਾ ਹੈ ਤੇ ਪੂਰੇ ਮੋਗੇ ਦੇ ਵਿੱਚ ਪੰਜਾਬ ਭਰ ਤੋਂ ਲੋਕਾਂ ਨੇ ਆਉਣਾ ਹੈ। ਨੌਜਵਾਨ ਮੁੰਡੇ ਕੁੜੀਆਂ ਨੇ, ਨੌਜਵਾਨੀ ਜਿਹੜੀ ਹੈ, ਆਪਾਂ ਭਗਤ ਸਿੰਘ ਦੇ ਜਨਮ ਦਿਨ ਤੇ ਚੱਲੇ ਆ, ਪਤਾ ਹੈ ਨਾ ਸਾਰਿਆਂ ਨੂੰ?
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਾਮਰੇਡ ਗੁਰਦਿਆਲ ਸਿੰਘ ਹੈ।
ਕਾਮਰੇਡ ਜੀ, ਕਿਸ ਤਰ੍ਹਾਂ ਦਾ ਜਿਹੜਾ ਖਿਆਲ ਤੁਹਾਨੂੰ ਆਇਆ ਸਰਦਾਰ ਭਗਤ ਸਿੰਘ ਜੀ ਜਿਹੜਾ ਜਨਮ ਦਿਨ ਤੁਹਾਡੇ ਵੱਲੋਂ ਮਨਾਇਆ ਜਾ ਰਿਹਾ ਹੈ, ਵੱਡੀ ਗਿਣਤੀ ਤੁਸੀਂ ਬਹੁਤ ਵੱਡੀ ਗਿਣਤੀ 'ਚ ਜਿਹੜਾ ਇਕੱਠ ਕੀਤਾ ਹੈ ਮੁੰਡੇ ਕੁੜੀਆਂ ਦਾ, ਇਸ ਬਾਰੇ ਸਾਨੂੰ ਦੱਸੋ ਮਾੜਾ ਜਿਹਾ।
ਇਹ ਜੀ ਖਿਆਲ ਅੱਜ ਦਾ ਨਹੀਂ ਹੈ, ਇਹ ਸਰਵ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ
ਸਨ 1997 ਦੇ ਵਿੱਚ ਜਦੋਂ ਅਸੀਂ ਪਹਿਲੀ ਵਾਰ ਸ਼ੁਰੂਆਤ ਕੀਤੀ ਸੀ, ਇਸ ਤੋਂ ਪਹਿਲੇ ਕੋਈ ਵੀ ਭਗਤ ਸਿੰਘ ਦਾ ਜਨਮ ਦਿਨ ਜਿਹੜਾ ਉਹ ਨਹੀਂ ਸੀ ਮਨਾਉਂਦਾ। ਭਗਤ ਸਿੰਘ ਜਨਮ ਦਿਨ ਮਨਾਉਣ ਦਾ ਮਤਲਬ ਸਾਫ਼ ਹੈ ਕਿ ਭਗਤ ਸਿੰਘ ਚਾਹੁੰਦਾ ਕੀ ਸੀ। ਅਸੀਂ ਉਹਦੇ ਜਿਹੜੇ ਪਾਏ ਹੋਏ ਪੂਰਨਿਆਂ ਦੀ ਅਸੀਂ ਗੱਲ ਕਰਦੇ ਹਾਂ, ਜੋ ਉਹ ਚਾਹੁੰਦੇ ਸੀ ਕਿ ਸਾਡੇ ਦੇਸ਼ ਦੀ ਜਿਹੜੀ ਜਵਾਨੀ ਹੈ ਉਹ ਬੇਰੁਜ਼ਗਾਰ ਨਹੀਂ ਹੋਣੀ ਚਾਹੀਦੀ, ਉਹਨਾਂ ਵਾਸਤੇ ਰੁਜ਼ਗਾਰ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਔਰ 1997 ਦੇ ਵਿੱਚ ਸ਼ੁਰੂਆਤ ਕਰਕੇ ਜਦੋਂ ਭਗਤ ਸਿੰਘ ਦੀ ਫੋਟੋ ਤੱਕ ਨਹੀਂ ਸੀ ਮਿਲਦੀ, ਉਸ ਤੋਂ ਸ਼ੁਰੂ ਕਰਕੇ ਤੇ ਫਿਰ ਲਗਾਤਾਰਤਾ ਦੇ ਵਿੱਚ ਅਸੀਂ ਜਨਮ ਦਿਨ ਵੱਡੇ ਪੱਧਰ ਤੇ ਮਨਾਉਣਾ ਸ਼ੁਰੂ ਕੀਤਾ। ਅੱਜ ਪੂਰਾ ਪੰਜਾਬ ਹੀ ਨਹੀਂ, ਪੂਰੀ ਦੁਨੀਆ ਭਰ ਦੇ ਵਿੱਚ ਭਗਤ ਸਿੰਘ ਦਾ ਜਨਮ ਦਿਨ ਜਿਹੜਾ ਉਹ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਦੇ ਨਾਂ ਤੇ ਇੱਕ ਸਾਡੇ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਬਣੇ, ਜਿਹੜਾ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਹੋਵੇ। ਉਹਦਾ ਨਾਮ ਅਸੀਂ ਕਹਿੰਦੇ ਹਾਂ ਕਿ ਬਨੇਗਾ। ਬਨੇਗਾ ਮਤਲਬ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ, ਜਿਹਦੀ ਜਿਹੜੀ ਹੈ ਅਣਸਿੱਖਿਅਤ ਲਈ ਵੀ ਘੱਟੋ ਘੱਟ 35,000 ਰੁਪਇਆ ਦੀ ਜਿਹੜੀ ਹੈ ਉਹ ਗਰੰਟੀ ਹੋਣੀ ਚਾਹੀਦੀ ਹੈ। ਅਰਧ ਸਿੱਖਿਅਤ ਲਈ 40,000 ਰੁਪਇਆ, ਸਿੱਖਿਅਤ ਲਈ 45,000 ਰੁਪਇਆ ਤੇ ਉੱਚ ਸਿੱਖਿਅਤ ਲਈ 60,000 ਰੁਪਇਆ ਦੀ ਗਰੰਟੀ ਹੋਵੇ। ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਪਾਸ ਹੋਵੇ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਭਗਤ ਸਿੰਘ ਦੇ ਨਾਂ ਤੇ ਬਣੇਗਾ ਕਾਨੂੰਨ ਦਾ ਖਰੜਾ, ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਪਹੁੰਚ ਚੁੱਕਿਆ ਹੈ। ਅਸੀਂ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਹੁਣ ਮੌਜੂਦਾ ਨੇ, ਉਹਨਾਂ ਸਾਰੇ ਦੇਸ਼ ਭਰ ਦੇ ਮੈਂਬਰ ਪਾਰਲੀਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪ ਦੀ ਜਿਹੜੀ ਹੈ ਉਹਦੇ ਉੱਪਰ ਬਹਿਸ ਕਰਨ, ਉਹ ਕਲੀਅਰ ਕਰਨ ਕਿ ਉਹ ਨੌਜਵਾਨਾਂ ਦੇ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਹੱਕ ਵਿੱਚ ਹੈਗੇ ਆ ਕਿ ਨਹੀਂ। ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਵਿੱਚ ਜਦੋਂ ਉਹਦੇ ਤੇ ਬਹਿਸ ਹੋਵੇਗੀ। ਸਾਡੀ ਬੇਨਤੀ ਹੈ ਕਿ ਅਸੀਂ ਸਾਡੇ ਜਿਹੜੇ ਦੇਸ਼ ਭਰ ਦੇ 45 ਕਰੋੜ ਤੋਂ ਵੱਧ ਬੇਰੁਜ਼ਗਾਰ ਨੇ, ਜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ 1 ਕਰੋੜ ਤੋਂ ਵੱਧ ਬੇਰੁਜ਼ਗਾਰ ਇਕੱਲੇ ਪੰਜਾਬ ਦੇ ਵਿੱਚ ਹੈ। ਅਸੀਂ ਸਾਰੇ ਬੇਰੁਜ਼ਗਾਰਾਂ ਨੂੰ ਇਕੱਠਾ ਕਰਕੇ ਸੜਕਾਂ ਤੇ ਲਿਆ ਕੇ ਉਹਨਾਂ ਪਾਰਲੀਮੈਂਟ ਜਿਹੜੇ ਆ, ਮੈਂਬਰ ਪਾਰਲੀਮੈਂਟ ਸਾਡੇ ਹੈਗੇ ਆ, ਉਹਨਾਂ ਤੇ ਵੀ ਦਬਾਅ ਬਣਾਉਣ ਦੀ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਵੀ ਆਵਾਜ਼ ਉਠਾਈਏ ਤਾਂ ਕਿ ਸਾਡੇ ਜਿਹੜੇ ਬੇਰੁਜ਼ਗਾਰ ਹੈ, ਭਟਕ ਰਹੇ ਆ ਜਗ੍ਹਾ ਜਗ੍ਹਾ ਤੇ ਪੜ੍ਹ ਲਿਖ ਕੇ, ਡਿਗਰੀਆਂ ਡਿਪਲੋਮੇ ਕਰਕੇ, ਉਹਨਾਂ ਲਈ ਇੱਕ ਸੁਨਹਿਰਾ ਮੌਕਾ ਮਿਲੇ। ਇਸ ਕਰਕੇ ਅੱਜ ਦੇ ਦਿਨ ਤੇ 117ਵੇਂ ਜਨਮ ਦਿਨ ਤੇ ਭਗਤ ਸਿੰਘ ਤੇ ਅਸੀਂ ਇੱਥੋਂ ਕੇਕ ਕੱਟ ਕੇ ਅੱਜ ਪੰਜਾਬ ਦੇ ਵਿੱਚ ਜਿਹੜਾ ਹੋਕਾ ਦੇਣਾ, ਮੋਗਾ ਦੀ ਧਰਤੀ ਤੇ ਅਸੀਂ ਜਾਣਾ। ਹਰ ਸਾਲ ਜਿਹੜਾ ਜਲੰਧਰ ਅਸੀਂ ਮਨਾਉਂਦੇ ਸੀ, ਇਹ ਪਹਿਲੀ ਵਾਰ ਜਿਹੜਾ ਸਾਡੀ ਬੇਨਤੀ ਤੇ ਸਾਡੀ ਰਿਕੁਐਸਟ ਹੈ, ਕਿਉਂਕਿ ਮੋਗਾ ਸੈਂਟਰ ਪੁਆਇੰਟ ਹੈ, ਇਸ ਕਰਕੇ ਅਸੀਂ ਮੋਗੇ ਵਿੱਚ ਅੱਜ ਪਹਿਲੀ ਵਾਰ ਜਿਹੜਾ ਉੱਥੇ ਮਨਾਉਣ ਲੱਗੇ ਹਾਂ।
ਇਸ ਤੋਂ ਇਲਾਵਾ ਕਿੱਥੇ ਜਿਹੜਾ ਭਗਤ ਸਿੰਘ ਜੀ ਦਾ ਜਿਹੜਾ ਜਨਮ ਦਿਨ ਦਾ ਕੇਕ ਕੱਟਿਆ ਜਾਣਾ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਜਲਾਲਾਬਾਦ ਵੀ ਕੱਟਿਆ ਜਾਣਾ ਹੈ ਜੀ, ਕਿਉਂਕਿ ਜਲਾਲਾਬਾਦ ਬਲਾਕ ਦੇ ਵਿੱਚ, ਇਹ ਫਾਜ਼ਿਲਕਾ ਬਲਾਕ ਦੇ ਵਿੱਚ ਅਸੀਂ ਕੇਕ ਕੱਟਿਆ।
ਅੱਛਾ ਜੀ।
ਉਸ ਤੋਂ ਬਾਅਦ ਅਲੱਗ-ਅਲੱਗ ਬਲਾਕਾਂ ਦੇ ਵਿੱਚ ਗੁਰੂ ਸਾਹਿਬ, ਫਿਰੋਜ਼ਪੁਰ, ਫਿਰ ਪੂਰੇ ਪੰਜਾਬ ਪੱਧਰ ਦਾ ਜਿਹੜਾ ਅਸੀਂ ਮੋਗੇ ਦੇ ਵਿੱਚ ਜਿਹੜਾ ਕੇਕ ਕੱਟ ਕੇ।
ਉੱਥੇ ਵੀ ਇਸ ਤਰ੍ਹਾਂ ਨੌਜਵਾਨ ਜਿਹੜੇ ਇਕੱਠੇ ਕੀਤੇ ਗਏ ਵੀ ਜਿਹੜੇ
ਬਿਲਕੁਲ ਬਿਲਕੁਲ, ਸਾਰੀ ਜਿਹੜੀ ਨੌਜਵਾਨੀ ਹੈ, ਮੁੰਡੇ ਕੁੜੀਆਂ, ਤੁਸੀਂ ਦੇਖ ਲਓ, ਇੱਕ ਵੀ ਇਦਾਂ ਦਾ ਬੰਦਾ ਤੁਹਾਨੂੰ ਨਹੀਂ ਮਿਲੇਗਾ ਕਿ ਜਿਹੜਾ ਵੱਧ ਉਮਰ ਦਾ ਹੋਵੇ। ਇਹ 15 ਸਾਲ ਤੋਂ, 18 ਸਾਲ ਤੋਂ ਲੈ ਕੇ 45 ਸਾਲ ਦੀ ਉਮਰ ਤੱਕ ਤੁਹਾਨੂੰ ਜਿਹੜੇ ਨੌਜਵਾਨ ਇੱਥੇ ਤੁਹਾਨੂੰ ਮਿਲਣਗੇ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨੌਜਵਾਨ ਜਿਹੜੇ ਇਸ ਟਾਈਮ ਘਰੇ ਬੈਠੇ ਨੇ, ਇੰਨੀ ਏਜ ਦੇ ਜਿਹੜੇ ਵਿੱਚ ਇਸ ਚੀਜ਼ ਦੇ ਵਿੱਚ ਜਿਨ੍ਹਾਂ ਨੇ ਭਾਗ ਨਹੀਂ ਲਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਪਹੁੰਚੇ ਨਹੀਂਗੇ?
ਅਸੀਂ ਘਰ ਘਰ ਤੱਕ ਗੱਲ ਪਹੁੰਚਾਉਣ ਵਿੱਚ ਕਾਮਯਾਬ ਹੋਏ ਆ ਜੀ। ਸਾਨੂੰ ਨਹੀਂ ਲੱਗਦਾ ਕਿ ਕੋਈ ਜਿਹੜਾ ਘਰ ਬੈਠਾ ਹੈ। ਉਹਨਾਂ ਦੇ ਮੱਥਿਆਂ ਦੇ ਵਿੱਚ ਜਿਹੜੀ ਚਿਣਗ ਲੱਗ ਚੁੱਕੀ ਹੈ, ਕਿਉਂਕਿ ਲੋਕ ਭੀੜ ਦੇਖਦੇ ਆ। ਜਦੋਂ ਭੀੜ ਹੁੰਦੀ ਹੈ, ਜਦੋਂ ਚੜ੍ਹਾਈ ਹੁੰਦੀ ਹੈ, ਤਾਂ ਲੋਕ ਵੀ ਹੀਰਾਂ ਘੱਤ ਕੇ ਆਉਂਦੇ ਆ। ਔਰ ਇਹ ਭੀੜ ਨਹੀਂ ਹੈ, ਇਹ ਇੱਕ ਚੇਤਨ ਮੱਥਿਆਂ ਵਾਲੇ ਜਿਹੜੇ ਇਕੱਠੇ ਹੋਏ ਆ। ਜਿਹੜੇ ਘਰਾਂ ਵਿੱਚ ਬੈਠੇ ਆ, ਉਹ ਹੋ ਸਕਦਾ ਕਿਸੇ ਕਾਰਨ ਨਾ ਆ ਸਕਦੇ ਹੋਣ, ਉਹ ਵੀ ਆਣਗੇ। ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜੇ ਆਪਣੇ ਭਗਤ ਸਿੰਘ ਦੇ ਜਿਹੜੇ ਉਹਨਾਂ ਦੇ ਕਾਨੂੰਨ ਬਣਾਉਣ ਤੱਕ ਇਹ ਲੜਾਈ ਸਾਡੀ ਜਾਰੀ ਰਹੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸਰਦਾਰ ਭਗਤ ਸਿੰਘ ਜੀ ਦੇ ਤੁਹਾਡੇ ਵੱਲੋਂ ਜਿਹੜਾ ਜਨਮ ਦਿਨ ਦਾ ਕੇਕ ਕੱਟਿਆ ਗਿਆ ਜੀ?
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ ਫਾਜ਼ਿਲਕਾ। ਅੱਜ ਜਿਹੜਾ ਅਸੀਂ ਸ਼ਹੀਦ ਭਗਤ ਸਿੰਘ ਦਾ 117ਵਾਂ ਜਨਮ ਦਿਨ ਮਨਾਉਣ ਜਾ ਰਹੇ ਹਾਂ, ਇਹ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਆਲ ਇੰਡੀਆ ਯੂਥ ਫੈਡਰੇਸ਼ਨ ਵੱਲੋਂ ਇਹ ਲਗਾਤਾਰ 117ਵਾਂ ਜਿਹੜਾ ਜਨਮ ਦਿਨ ਮਨਾਉਣ ਜਾ ਰਹੇ ਹਾਂ। ਪਹਿਲੇ ਅਸੀਂ ਪੰਜਾਬ ਦੇ ਜਿਹੜਾ ਜਲੰਧਰ ਦੇ ਵਿੱਚ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਮਨਾਉਂਦੇ ਸੀ, ਅੱਜ ਜਿਹੜਾ ਹੈ ਮੋਗਾ ਦੇ ਵਿੱਚ ਮਨਾ ਰਹੇ ਹਾਂ ਸੂਬਾ ਪੱਧਰੀ ਪ੍ਰੋਗਰਾਮ। ਪਰ ਜਿਹੜਾ ਫਾਜ਼ਿਲਕਾ ਦੇ ਵਿੱਚੋਂ ਅਸੀਂ ਇਹ ਜਨਮ ਦਿਨ ਮਨਾ ਕੇ ਜਥਾ ਰਵਾਨਾ ਕਰ ਰਹੇ ਹਾਂ, ਤਾਂ ਇਹਦਾ ਇੱਕੋ ਇੱਕ ਮਕਸਦ ਹੈ ਇਹਦਾ ਜਿਹੜਾ ਇਹ ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਦੇ ਨਾਂ ਤੇ ਬਨੇਗਾ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਬਣੇ। ਜਿਹੜੀ ਦੇਸ਼ ਦੀ ਨੌਜਵਾਨੀ ਉਹ ਬੇਰੁਜ਼ਗਾਰ ਹੈ ਤੇ ਬੇਰੁਜ਼ਗਾਰ ਹੀ ਜਿਹੜੀ ਹੈ ਉਹ ਅਨੇਕਾਂ ਹੀ ਸਮੱਸਿਆ ਪੈਦਾ ਕਰਦੀ ਹੈ। ਜੇਕਰ ਬਨੇਗਾ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋ ਜਾਂਦਾ ਹੈ ਤਾਂ ਸਾਰੀਆਂ ਸਮੱਸਿਆ ਦਾ ਹੱਲ ਹੋ ਜਾਂਦਾ ਹੈ, ਜਿਵੇਂ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਆਤਮ ਹੱਤਿਆ, ਉਹ ਸਾਰੀਆਂ ਜਿਹੜੀਆਂ ਅਸੀਂ ਸਮਝਦੇ ਹਾਂ ਕਿ ਬੇਰੁਜ਼ਗਾਰੀ ਦਾ ਕਾਰਨ ਨੇ। ਤੇ ਇਸ ਕਰਕੇ ਜਿਹੜਾ ਅਸੀਂ ਅੱਜ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਹਾਂ, ਅਸੀਂ ਲਗਾਤਾਰ ਦੇਸ਼ ਭਗਤਾਂ ਦੇ ਸ਼ਹੀਦ ਊਧਮ ਸਿੰਘ, ਜਿੰਨੇ ਵੀ ਸਾਡੇ ਦੇਸ਼ ਭਗਤ ਨੇ, ਉਹਨਾਂ ਦੀ ਜਿਹੜੀ ਸੋਚ ਨੂੰ ਲੈ ਕੇ ਉਹਨਾਂ ਦੀ ਸੋਚ ਦਾ ਦੇਸ਼ ਸਿਰਜਣ ਲਈ ਦਿਨ ਰਾਤ ਇੱਕ ਕੀਤਾ ਹੋਇਆ ਹੈ, ਕਿਉਂਕਿ ਇਕੱਲਾ ਦਿਨ ਹੀ ਨਹੀਂ ਮਨਾਉਣਾ ਸਾਡਾ ਜਿਹੜਾ ਮੇਨ ਮਕਸਦ, ਸਾਡਾ ਜਿਹੜਾ ਇਹ ਮਹੱਤਵ ਹੈਗਾ ਹੈ, ਇਹ ਵੀ ਜਿਹੜਾ ਉਹਨਾਂ ਸਾਡੇ ਦੇਸ਼ ਭਗਤਾਂ ਦੀ ਸੋਚ ਹੈ ਉਹਨੂੰ ਹਰੇਕ ਵਿਅਕਤੀ ਤੱਕ ਲੈ ਕੇ ਜਾਈਏ ਔਰ ਜਿਹੜੀ ਦੇਸ਼ ਦੀ ਨੌਜਵਾਨ ਬੇਰੁਜ਼ਗਾਰ ਨੌਜਵਾਨੀ ਹੈ ਉਹਦੇ ਵਾਸਤੇ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਕਰਵਾ ਸਕੀਏ।
ਕਿੰਨੀ ਗਿਣਤੀ ਵਿੱਚ ਲੋਕ ਨੇ ਜਿਹੜੇ ਤੁਹਾਡੇ ਕੋਲ, ਜਿਹੜੇ ਨੌਜਵਾਨ ਨੇ ਜਾਂ ਲੜਕੀਆਂ ਨੇ, ਕਿੰਨੀ ਗਿਣਤੀ 'ਚ ਤੁਸੀਂ ਜਿਹੜਾ ਜੱਥਾ ਇਹ ਲੈ ਕੇ ਜਾ ਰਹੇ ਹੋ?
ਅਸੀਂ ਲਗਭਗ ਜਿਹੜਾ ਇਹ ਬਲਾਕ ਫਾਜ਼ਿਲਕਾ ਤੋਂ ਹੈ, ਇਹ ਸਾਡੇ 300 ਤੋਂ ਪਲੱਸ ਜਿਹੜੇ ਨੇ ਇਹ ਜਾ ਰਹੇ ਨੇ, ਪਰ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦੇ ਨੇ ਇਹ ਲਗਭਗ ਜਿਹੜਾ ਹੈਗਾ ਤੇ 14 ਤੋਂ 1500 ਦੀ ਗਿਣਤੀ ਵਿੱਚ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਜਾ ਰਹੇ ਨੇ।
ਕਿੰਨੇ ਚਿਰ ਦੀ ਇਹ ਮਿਹਨਤ ਨੇ? ਪਹਿਲਾਂ ਜਿਹੜਾ ਇਹਨਾਂ ਨੂੰ ਤੁਸੀਂ ਦੱਸਿਆ ਹੋਵੇਗਾ, ਗੱਲਬਾਤ ਹੋਈ ਹੋਵੇਗੀ।
ਇਹ ਜਿਹੜੀ ਸਾਡੀ 1997 ਤੋਂ ਰੁਜ਼ਗਾਰ ਪ੍ਰਾਪਤ ਚੇਤਨਾ ਮੁਹਿੰਮ ਦੀ ਲੜੀ ਤਹਿਤ ਅਸੀਂ ਕੰਮ ਸ਼ੁਰੂ ਕੀਤਾ ਸੀ। ਉਹ ਤੋਂ ਬਾਅਦ ਰੁਜ਼ਗਾਰ ਪ੍ਰਾਪਤੀ ਮੁਹਿੰਮ ਆਇਆ, ਉਹ ਤੋਂ ਬਾਅਦ ਅਸੀਂ ਬਨੇਗਾ ਤੇ ਹੁਣ ਜਿਹੜਾ ਕੰਮ ਕਰ ਰਹੇ ਹਾਂ, ਇਹ ਲਗਭਗ ਸਾਨੂੰ ਜਿਹੜੇ ਨੇ 27 ਸਾਲ ਹੋ ਚੁੱਕੇ ਨੇ ਜਿਹੜੀ ਸਾਡੀ ਜਥੇਬੰਦੀ ਕੰਮ ਕਰ ਰਹੀ ਹੈ, ਉਹਦਾ ਸਿੱਟਾ ਹੈ ਜਿਹੜੇ ਬਕਾਇਦਾ ਚੇਤਨ ਮਨਾਂ ਵਾਲੇ ਤਿਆਰ ਹੈ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਹੋ ਚੁੱਕੇ ਨੇ। ਉਹ ਦਿਨ ਦੂਰ ਨਹੀਂ ਜਦੋਂ ਨੌਜਵਾਨ, ਜਿਹੜੀ ਦੇਸ਼ ਦੀ ਨੌਜਵਾਨ ਪੀੜ੍ਹੀ ਹੈ, ਉਹ ਇੱਕ ਮੰਚ ਤੇ ਇਕੱਠਾ ਹੋ ਕੇ, ਜਿਹੜੇ ਸਾਡਾ ਸਮਾਜ ਚਾਰ ਖਿੱਤਿਆਂ 'ਚ ਵੰਡਾ ਹੋਇਆ ਹੈ, ਜਿਹੜਾ ਮਜ਼ਦੂਰ, ਮੁਲਾਜ਼ਮ ਤੇ ਵਪਾਰੀ ਤੇ ਜਿਹੜਾ ਕਿਸਾਨ, ਵੱਖ-ਵੱਖ ਲੜਾਈ ਲੜਦੇ ਹਾਂ ਤਾਂ ਅਸੀਂ ਕਾਮਯਾਬ ਨਹੀਂ ਹੁੰਦੇ। ਜਦੋਂ ਚਾਰਾਂ ਖਿੱਤਿਆਂ ਦੇ ਲੋਕਾਂ ਦੇ ਬੱਚੇ ਜਿਹੜੇ ਨੇ ਸਾਰੇ ਬੇਰੁਜ਼ਗਾਰ ਨੇ, ਤਾਂ ਜਿਹੜੀ ਅਸੀਂ ਬੇਰੁਜ਼ਗਾਰ ਮੁੰਡੇ ਕੁੜੀਆਂ ਵਾਸਤੇ ਰੁਜ਼ਗਾਰ ਦੀ ਲੜਾਈ ਲੜ ਰਹੇ ਹਾਂ, ਤਾਂ ਜਿਵੇਂ ਅਸੀਂ ਕਿਸਾਨੀ ਅੰਦੋਲਨ ਦਿੱਲੀ ਦੇ ਵਿੱਚ ਜਿੱਤ ਕੇ ਆਏ ਹਾਂ, ਕਿਉਂਕਿ ਉਹਦੇ ਵਿੱਚ ਸਾਰੇ ਮਨੁੱਖਤਾ, ਮਾਨਵਤਾ ਨੇ ਯੋਗਦਾਨ ਪਾਇਆ ਹੈ, ਤਾਂ ਅੱਜ ਵੀ ਜਿਹੜਾ ਇਹ ਅਸੀਂ ਲੜਾਈ ਲੜ ਰਹੇ ਹਾਂ ਮਨਰੇਗਾ ਦੀ, ਤਾਂ ਇਹਦੇ ਵਿੱਚ ਸਾਰੇ ਖਿੱਤਿਆਂ ਦੇ ਲੋਕ ਜਿਹੜੇ ਸਾਰੇ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕ ਆ ਚੁੱਕੇ ਨੇ। ਇਹ ਦਿਨ ਦੂਰ ਨਹੀਂ ਜਦੋਂ ਮਨਰੇਗਾ ਕਾਨੂੰਨ, ਭਗਤ ਸਿੰਘ ਨੈਸ਼ਨਲ ਇੰਪਲਾਈਮੈਂਟ ਗਰੰਟੀ ਕਾਨੂੰਨ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋ ਕੇ ਸਾਰਿਆਂ ਲਈ ਰੁਜ਼ਗਾਰ ਦੀ ਗਰੰਟੀ ਜਿਹੜਾ ਸਥਾਪਿਤ ਕੀਤੀ ਜਾਵੇ।
Thank you. ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਖੈਰਤ ਬੱਗੇਕੇ, ਸਾਬਕਾ ਵਿਦਿਆਰਥੀ ਆਗੂ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ। ਅਸੀਂ ਅੱਜ ਪਰਮਗੁਣੀ ਭਗਤ ਸਿੰਘ ਦੇ 117ਵੇਂ ਜਨਮ ਦਿਨ ਤੇ ਪੂਰੇ ਪੰਜਾਬ ਪੱਧਰ ਦੇ ਵਿਦਿਆਰਥੀ ਤੇ ਨੌਜਵਾਨਾਂ ਵੱਲੋਂ ਜਿਹੜਾ ਮਨਰੇਗਾ ਦਾ ਕਾਨੂੰਨ, ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਪਾਰਲੀਮੈਂਟ ਦੇ ਵਿੱਚ ਪਾਸ ਹੋਵੇ, ਉਹਦੇ ਲਈ ਜਿਹੜਾ ਅੱਜ ਉਹਦੇ ਜਨਮ ਦਿਨ ਤੋਂ ਐਲਾਨ ਕਰਨ ਜਾ ਰਹੇ ਹਾਂ। ਜਿੰਨੇ ਵੀ ਲੋਕ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਵੱਖ-ਵੱਖ ਫਰੰਟਾਂ ਤੇ ਲੜ ਰਹੇ ਨੇ, ਮੈਂ ਉਹਨਾਂ ਸਾਰਿਆਂ ਨੂੰ ਅੱਜ ਬੇਨਤੀ ਕਰਨੀ ਚਾਹਾਂਗਾ ਕਿ ਅਸੀਂ ਭਗਤ ਸਿੰਘ ਦੇ ਜਨਮ ਦਿਨ ਤੇ, ਅੱਜ 117ਵੇਂ ਜਨਮ ਦਿਨ ਤੇ ਅਗਲੇ ਪੜਾਅ ਦੀ ਜਿਹੜੀ ਉਹ ਤਿਆਰੀ ਵੱਲ ਵਧ ਰਹੇ ਹਾਂ। ਮੈਂ ਕਹਿੰਦਾ ਜਿੰਨੇ ਵੀ ਲੈਫਟ ਨੇ, ਲੜਨ ਵਾਲੇ ਨੇ, ਜਿੰਨੀਆਂ ਵੀ ਵਿਦਿਆਰਥੀ ਜਥੇਬੰਦੀਆਂ ਨੇ, ਜਿੰਨੀਆਂ ਨੌਜਵਾਨ ਜਥੇਬੰਦੀਆਂ ਨੇ, ਬੀਐਡ ਟੀਚਰ ਨੇ, ਈਟੀਟੀ ਵਾਲੇ ਨੇ, ਅਲੱਗ-ਅਲੱਗ ਫਰੰਟਾਂ ਤੇ ਲੜ ਰਹੇ ਨੇ, ਪ੍ਰਾਪਤੀ ਨਹੀਂ ਹੋਏਗੀ। ਮੈਂ ਕਹਿੰਦਾ ਕਿ ਰੁਜ਼ਗਾਰ ਪ੍ਰਾਪਤੀ ਮੰਚ ਤੇ ਜਿਹੜਾ ਉਹਨਾਂ ਨੂੰ ਅੱਜ ਦੇ ਦਿਨ ਤੋਂ ਜੇ ਭਗਤ ਸਿੰਘ ਨੂੰ ਉਹ ਪਿਆਰ ਕਰਦੇ ਆ, ਸੱਦਾ ਦਿੰਨਾ ਕਿ ਇਕੱਠੇ ਹੋ ਕੇ ਆਪਾਂ ਲੜਾਈ ਲੜੀਏ। ਬਣੇਗਾ ਭਗਤ ਸਿੰਘ ਨੈਸ਼ਨਲ ਇੰਪਲਾਈਮੈਂਟ ਗਰੰਟੀ ਐਕਟ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਪਾਸ ਹੋਵੇ, ਹਰੇਕ ਨੂੰ ਯੋਗਤਾ ਮੁਤਾਬਕ ਕੰਮ ਮਿਲੇ ਤੇ ਕੰਮ ਦੇ ਮੁਤਾਬਕ ਉਹਦੀ ਤਨਖਾਹ ਹੋਵੇ। ਇਹਦੇ ਲਈ ਜਿਹੜਾ ਅੱਜ ਭਗਤ ਸਿੰਘ ਦਾ ਜਨਮ ਦਿਨ ਅਸੀਂ ਮਨਾਉਣ ਜਾ ਰਹੇ ਹਾਂ, ਅਸੀਂ ਵੀ ਆਪਣੇ ਬਲਾਕ ਫਾਜ਼ਿਲਕਾ ਦੇ ਵੱਲੋਂ ਚੇਤਨ ਮੱਥਿਆਂ ਵਾਲੇ ਨੌਜਵਾਨਾਂ ਨੂੰ ਨਾਲ ਲੈ ਕੇ ਜਾ ਰਹੇ ਹਾਂ। ਫਿਰ ਅੱਜ ਦੇ 117ਵੇਂ ਜਨਮ ਦਿਨ ਤੋਂ ਸਮੁੱਚੇ ਦੇਸ਼ ਦੇ, ਸਮੁੱਚੇ ਪੰਜਾਬ ਦੇ ਨੌਜਵਾਨ ਵਿਦਿਆਰਥੀਆਂ ਨੂੰ ਭਗਤ ਸਿੰਘ ਦੇ ਜਨਮ ਦਿਨ ਦੀਆਂ ਮੁਬਾਰਕਬਾਦ ਦਿੰਦਾ ਹੋਇਆ, ਉਹਨਾਂ ਨੂੰ ਆਓ ਇੱਕ ਲੜੀ ਦੇ ਵਿੱਚ ਇਕੱਠੇ ਹੋ ਕੇ ਅਗਲੇ ਸੰਘਰਸ਼ ਦੀ ਪ੍ਰਾਪਤੀ ਵੱਲ ਵਧੀਏ। ਇਹਨਾਂ ਸ਼ਬਦਾਂ ਦੇ ਨਾਲ ਆਪਣੀ ਗੱਲ ਸਮਾਪਤ ਕਰਦਾ।
ਠੀਕ, thank you ਜੀ।
ਇੱਕ ਮਿੰਟ।